ਵਹਿਗੁਰੂ ਜੀ ਕਾ ਖਾਲਸਾ ਵਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜਿਵੇਂ ਤੁਹਾਨੂੰ ਪਤਾ ਹੈ ਮੈਂ ਅਮਨਤ ਕੌਰ ਆ ਮੈਂ ਰਾਜਵੀ ਜਵੰਦਾ ਦੀ ਬੇਟੀ ਹਾਂ ਮੇਰੇ ਪਾਪਾ ਮੇਰੇ ਸਭ ਤੋਂ ਪਿਆਰੇ ਪਾਪਾ ਸੀ ਮੇਰੇ ਪਾਪਾ ਮੈਨੂੰ ਇੱਕ ਲੱਕੀ ਚਾਨ ਮੰਨਦੇ ਸੀ ਉਹ ਕਹਿੰਦੇ ਸੀ ਕਿ ਮੈਂ ਮੈਂ ਤੈਨੂੰ ਬਹੁਤ ਪਿਆਰ ਕਰਦਾ ਕਰਦੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਮੇਰੇ ਸਭ ਤੋਂ ਪਿਆਰੇ ਪਾਪਾ ਜਦੋਂ ਕਹਿੰਦੇ ਸੀ ਵੀ ਮੇਰੇ ਤੋਂ ਦੂਰ ਨਹੀਂ ਹੋਣਾ ਦੁੱਖੜੀ ਸੁਣਾ ਉਹ ਮੇਰੇ ਤੋਂ ਹੀ ਦੂਰ ਚਲੇ ਗਏ ਹੱਥ ਹੁਣ ਜਦੋਂ ਫਿਊਚਰ ਆਏਗਾ ਮੈਂ ਆਪਣੇ ਪਾਪਾ ਦਾ ਸੁਪਨਾ ਪੂਰਾ ਕਰੂੰਗੀ ਤੇ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਵੇਂ ਮੇਰੇ ਪਾਪਾ ਨਾ ਹੋਇਆ ਇਹ ਕਿਸੇ ਹੋਰ ਦੇ ਪਾਪਾ ਨਾਲ ਨਾ ਹੋਵੇ। ਧੰਨਵਾਦ। ਅਰੇ ਪਰਿਵਾਰ ਦੇ ਸਾਰੇ ਜੀਆਂ ਨੂੰ ਹੌਸਲਾ ਦਿੰਦੀ ਸੀ। ਕਿ ਕਿ ਤੁਸੀਂ ਇਦਾਂ ਰੋ ਨਾ। ਤੁਸੀਂ ਟੈਂਦੀ ਕਲਾ ਚ ਨਾ ਜਾਓ। ਪਾਪਾ ਨੇ ਠੀਕ ਹੋ ਜਾਣਾ। ਅਰੇ ਆਖਰੀ ਸਾਹ ਤੱਕ ਰਹਾ। ਔਰ ਜਦ ਜਿਹੜਾ ਰਾਜਵੀਰ ਨੂੰ ਘਰੇ ਲੈ ਕੇ ਆਇਆ। ਇਹ ਸਾਡਾ ਪੁੱਤ ਉਸ ਦਿਨ ਵੀ ਪਪਾ ਤੁਹਾਡੇ ਕੋਲੇ ਆਖਰੀ ਚਾਂਸ ਹੈ ਤੁਸੀਂ ਉੱਠ ਖੜੋਣਾ ਪਪਾ ਚੀਟ ਨਾ ਕਰੋ ਤੁਸੀਂ ਸਾਡੇ ਨਾਲ ਇਹ ਇਹ ਆਖਰੀ ਚਾਂਸ ਹੈ ਤੁਹਾਡੇ ਕੋਲੇ ਹੈ ਬਹੁਤ ਸੋਹਣੇ ਸਕੂਲਾਂ ਚ ਪੜਦੇ ਆ ਦੋਨੇ ਇਹ ਆਪਣੇ ਅਧਿਆਪਕਾਂ ਦੀ ਐਜੂਕੇਸ਼ਨ ਦਾਦੀ ਦੀ ਐਜੂਕੇਸ਼ਨ ਮਾਂ ਬਾਪ ਦੀ ਐਜੂਕੇਸ਼ਨ ਸਾਰੇ ਚਾਚੇ ਤਾਇਆ ਸਭ ਦੀ ਐਜੂਕੇਸ਼ਨ ਨਾਲ ਬਹੁਤ ਸਿਆਣਾ ਪੁੱਤਾ ਸਾਡਾ ਹੈ ਕੁਝ ਬੋਲੇਗਾ ਆਜਾ ਮੇਰਾ ਪੁੱਤ ਇਹ ਸਾਰੇ ਪਾਪਾ ਨੂੰ ਬਹੁਤ ਪਿਆਰ ਕਰਦੇ ਆ। ਅਰੇ ਤਾਂ عمر ਕਰਨਗੇ ਸਾਰੇ ਪਿਆਰ। ਉਹਨਾਂ ਦੇ ਗੀਤਾਂ ਨੂੰ ਸੁਣਨਗੇ। ਜਿੰਦਰਾ ਅੱਜ ਦੀ ਜਿਹੜੀ ਇਹ ਆਵਾਜ਼ ਹੈ ਨਾ ਦੋਸਤੋ ਆਪਣੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਕਿੰਨੇ ਘਰਾਂ ਦੇ ਜੀ ਹੈ ਜਿਹੜੇ ਜਿਹੜੇ ਇਦਾਂ ਜਾਂਦੇ ਐ ਹੈ ਤਾਂ ਉਹਨਾਂ ਸਭ ਦੇ ਬੱਚਿਆਂ ਲਈ ਸਾਡੀ ਹਸਤੀ ਵੱਲੋਂ ਚੜ੍ਹਦੀ ਕਲਾ ਦਾ ਸਨੇਹਾ ਹੈ ਕਿ ਮੈਂ ਆਪਣੇ ਪਾਪਾ ਦੇ ਰਹਿੰਦੇ ਸੁਪਨਿਆਂ ਨੂੰ ਪੂਰਾ ਕਰੂੰਗੀ ਤੇ ਮਹਾਰਾਜ ਕਰਨ ਕਿਹਦੇ ਬੋਲਣਾ ਚਾਹੀਦਾ ਅਸਰ ਹੋਵੇ ਐਨੀ ਤਾਕਤ ਹੋਵੇ ਕਿ ਉਸ ਕੱਲੇ-ਕੱਲੇ ਬੱਚੇ ਦੇ ਜਿੰਨਾਂ ਕੋਲ ਮਾਂ ਨਹੀਂ ਹੈ ਜਿੰਨਾਂ ਕੋਲ ਬਾਪ ਨਹੀਂ ਹੈ ਉਹਨਾਂ ਨੂੰ ਹਿੰਮਤ ਦੇਵੇ ਸੱਚੇ ਪਾਤਸ਼ਾਹ ਹੈ ਅਰ ਜਿੱਦਾਂ ਦੀ ਧੀ ਸਾਡੀ ਇਮਾਨਤ ਹੈ ਐਦਾਂ ਹੀ ਕਰੜੇ ਜੇਰੇ ਨਾਲ ਦ੍ਰਿੜਤਾ ਨਾਲ ਹਿੰਮਤ ਨਾਲ ਸੱਚੇ ਸੁੱਚੇ ਕਰਮ ਨਾਲ ਆਪਣੇ ਮਾਪੇ ਆਪ ਨੂੰ ਅੱਗੇ ਸੁੱਖ ਦੇਣੇ ਸਾਰੇ ਬੱਚੇ ਸੋ ਸ਼ਾਬਾਸ਼ੇ ਪੁੱਤੋਏ ਸ਼ਾਬਾਸ਼ੇ ਬहोत सारे ਫਨਕਾਰ ਕਲਾਕਾਰ ਸਾਡੀ 뮤직 ਇੰਡਸਟਰੀ ਤੋਂ ਸਾਡੀ ਫਿਲਮ ਇੰਡਸਟਰੀ ਤੋਂ ਉਸ ਦਿਨ ਤੋਂ ਹਸਪੀਟਲ ਚ ਵੀ ਆਏ ਇੱਕ ਵਾਰੀ ਨਹੀਂ ਕਈ ਕਈ ਵਾਰ ਆਏ ਅੱਜ ਵੀ ਬਹੁਤ ਸਾਰਿਆਂ ਦੀ ਹਾਜ਼ਰੀ ਹੈ ਪਿਛਲੇ ਦਿਨਾਂ ਤੋਂ ਜਦੋਂ ਦੇ ਸਹਿਜ ਪਾਠ ਦੇ ਆਰੰਭ ਹੋਇਆ ਉਹਨਾਂ ਦਿਨਾਂ ਤੋਂ ਘਰ ਚ ਵੀ ਆਉਣ ਜਾਣ ਰਿਹਾ ਬਹੁਤ ਸਾਰੇ ਫਨਕਾਰਾਂ ਦਾ ਸਾਰੀ ਇੰਡਸਟਰੀ ਦੀ ਬਹੁਤ ਇੱਜ਼ਤ ਕਰਦਾ ਹੈ ਰਾਜਵੀਰ ਬਹੁਤ ਇੱਜ਼ਤ ਕਰਦਾ ਹਰ ਫਨਕਾਰ ਦੀ ਉਹ ਭਾਵੇਂ ਕੋਈ ਲਿਖਦਾ ਹੈ ਭਾਵੇਂ ਕੋਈ ਗਾਉਂਦਾ ਹੈ ਭਾਵੇਂ ਕੋਈ ਵੀਡੀਓਗ੍ਰਾਫਰ ਹੈ ਭਾਵੇਂ ਕੋਈ ਐਕਟ ਕਰਦਾ ਹੈ ਹੈ ਔਰ ਸਾਹਮਣੇ ਆਡੀਓ ਵੇਵ ਤੋਂ ਸਾਊਂਡ ਤੇ ਹਾਂ ਇਹ ਸਾਊਂਡ ਇਹ ਪਰਮਾਨੈਂਟ ਸਾਊਂਡ ਹੈ ਆਪਣੇ ਰਾਜਵੀਰ ਦਾ ਹੈ ਤੇ ਇਸ ਵਾਰੀ ਆ ਜਿਹੜੇ ਤੁਸੀਂ ਸਪੀਕਰ ਦੇਖ ਰਹੇ ਹੋ ਨਾ ਇਹ ਸਪੀਕਰ ਇੱਕ ਬਹੁਤ ਵੱਡੀ ਇਨਵੈਸਟਮੈਂਟ ਕੀਤੀ ਹੈ ਇਹਨਾਂ ਨੇ ਮਨਪ੍ਰੀਤ ਹੋਰਾਣੇ ਇਹਨਾਂ ਦੇ ਫਾਦਰ ਸਾਹਿਬ ਨੇ ਸਪੈਸ਼ਲੀ ਇਹ ਸਾਰਾ ਇਕੁਪਮੈਂਟ ਇਸ ਵਾਰੀ ਜੋ ਰਾਜਵੀਰ ਦਾ ਸੀਜ਼ਨ ਸੀ ਇਹਦੇ ਲਈ ਲੈ ਕੇ ਆਏ ਸੀ ਬਹੁਤ ਅਪ ਟੂ ਡੇਟ ਇੱਕ ਸਿਸਟਮ ਹੈ ਕਰੋੜਾਂ ਦੀ ਇਨਵੈਸਟਮੈਂਟ ਸੀ ਪਰ ਅੱਜ ਇਹ ਉਹਦੇ ਭੋਗ ਤੇ ਹੈ ਏ ਅੱਜ ਪਹਿਲੀ ਵਾਰ ਹੀ ਖੁੱਲਿਆ ਇਹ ਸਿਸਟਮ ਅੱਜ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ ਔਨ ਸਕਾਈ ਟੀਵੀ ਦਿਨਾਲ